ਦਰਸ਼ਕਾਂ ਦਾ ਸਵਾਗਤ ਹੈ, ਮੈਂ ਸੁਰਖਾਬ। ਦੋਸਤੋ, ਪੱਟੀ ਦੇ ਪਿੰਡ ਕੈਰੋਂ ਦੇ ਵਿੱਚ ਹੋਏ ਦੋਹਰੇ ਕਤਲ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। ਇਸ ਕਤਲ ਦੇ ਪਿੱਛੇ ਦਾ ਭੇਤ ਖੁੱਲ ਗਿਆ ਹੈ ਕਿ ਕਤਲ ਕਿਉਂ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਤਰਨਤਾਰਨ ਦੇ ਪੱਟੀ ਦੇ ਪਿੰਡ ਕੈਰੋਂ ਦੇ ਵਿੱਚ ਅੱਠ ਗੋਲੀਆਂ ਚੱਲੀਆਂ ਸੀ ਤੇ ਇਸ ਦੌਰਾਨ ਦੋ ਨੌਜਵਾਨ ਸਮਰ ਅਤੇ ਸੌਰਵ ਦੀ ਜਾਨ ਚਲੀ ਗਈ ਸੀਗੀ। ਹਾਲਾਂਕਿ ਹੁਣ ਵੱਡਾ ਖੁਲਾਸਾ ਹੋਇਆ, ਕੁਝ ਵੀਡੀਓਜ਼ ਅਜਿਹੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਤੋਂ ਇਸ ਕਤਲ ਦਾ ਮਾਮਲਾ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਕਤਲ ਮਾਮਲੇ ਦੇ ਵਿੱਚ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਦੀ ਵੀ ਐਂਟਰੀ ਹੋ ਚੁੱਕੀ ਹੈ। ਸ਼ਹਿਜ਼ਾਦ ਭੱਟੀ ਨੇ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ, ਕਿਉਂਕਿ ਜਿਨ੍ਹਾਂ ਦਾ ਕਤਲ ਕੀਤਾ ਗਿਆ ਉਹਨਾਂ ਵੱਲੋਂ ਮਹਿਕ ਪੰਡੋਰੀ, ਜੋ ਸਰੀਰਕ ਤੌਰ ਤੇ ਅਸਮਰਥ ਹੈ, ਇੱਕ ਹਾਲਾਂਕਿ ਯੂਟਿਊਬਰ ਹੈ, ਉਸ ਦਾ ਕਤਲ ਕੀਤਾ, ਉਸ ਦੇ ਨਾਲ ਜਿਹੜਾ ਕਿ ਆ ਬਦਸਲੂਕੀ ਕੀਤੀ ਗਈ ਸੀ। ਉਸ ਤੋਂ ਬਾਅਦ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਇਹ ਪੂਰਾ ਮਾਮਲਾ ਇੱਕ ਗੀਤ ਦੇ ਵਿਵਾਦ ਤੋਂ ਸ਼ੁਰੂ ਹੁੰਦਾ। ਦਰਅਸਲ ਮਹਿਕ ਪੰਡੋਰੀ ਵੱਲੋਂ ਇੱਕ ਗੀਤ ਕੀਤਾ ਜਾਂਦਾ ਹੈ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ, ਜਿਸ ਤੇ ਚੱਲਦੇ ਹੋਏ ਉਸ ਦੇ ਵੱਲੋਂ ਜਸ ਧਾਲੀਵਾਲ ਦਾ ਇੱਕ ਜ਼ਿਕਰ ਕੀਤਾ ਜਾਂਦਾ ਹੈ। ਜਸ ਧਾਲੀਵਾਲ ਵੀ ਇੱਕ ਗਾਇਕ ਹੈ, ਇਨਫਲੂਐਂਸਰ ਹੈ ਤੇ ਉਸ ਦਾ ਜ਼ਿਕਰ ਕੀਤਾ ਜਾਂਦਾ। ਉਸ ਗੀਤ ਦੇ ਵਿੱਚ ਕੁਝ ਅਜਿਹੇ ਵਿਵਾਦਿਤ ਸ਼ਬਦ ਵਰਤੇ ਜਾਂਦੇ ਨੇ, ਜਿਸ ਤੋਂ ਬਾਅਦ ਉਸ ਗੀਤ ਦਾ ਜਵਾਬ ਜਸ ਧਾਲੀਵਾਲ ਵੱਲੋਂ ਵੀ ਇੱਕ ਗੀਤ ਦੇ ਜ਼ਰੀਏ ਹੀ ਦਿੱਤਾ ਜਾਂਦਾ ਹੈ। ਹਾਲਾਂਕਿ ਵਿਵਾਦ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਹੈ ਕਿ ਜਸ ਧਾਲੀਵਾਲ ਦੇ ਸੰਬੰਧਿਤ ਕੁਝ ਮਿੱਤਰ ਸੀ ਜਿਹੜੇ ਉਹਨਾਂ ਦੇ ਕਰੀਬੀ ਸੀ, ਉਹ ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਦੇ ਨੇ ਤੇ ਇੱਕ ਵੀਡੀਓ ਵੀ ਜਿਹੜੀ ਕਿ ਮਹਿਕ ਪੰਡੋਰੀ ਦੇ ਨਾਲ ਹੁੰਦੀ ਕੁੱਟਮਾਰ ਦੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਮਹਿਕ ਪੰਡੋਰੀ ਦੇ ਨਾਲ ਬਦਸਲੂਕੀ ਤੱਕ ਕੀਤੀ ਜਾਂਦੀ ਆ, ਦਸਤਾਰ ਖੋਲ ਦਿੱਤੀ ਜਾਂਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਇੱਕ ਵੀਡੀਓ ਹੋਰ ਸਾਹਮਣੇ ਆਉਂਦੀ ਹੈ ਕਿ ਮਹਿਕ ਪੰਡੋਰੀ ਤੇ ਜਸ ਧਾਲੀਵਾਲ ਦੋਨੇ ਇਕੱਠੇ ਬੈਠੇ ਨਜ਼ਰ ਆ ਰਹੇ ਨੇ। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ ਉਸੇ ਵੀਡੀਓ ਦੀਆਂ ਨੇ, ਜਿੱਥੇ ਇਹ ਆਪਸ ਦੇ ਵਿੱਚ ਸੁਲ੍ਹਾ ਸਫਾਈ ਦਾ ਜ਼ਿਕਰ ਕਰ ਰਹੇ ਨੇ ਕਿ ਸੁਲ੍ਹਾ ਸਫਾਈ ਉਹਨਾਂ ਦੇ ਵਿਚਕਾਰ ਹੋ ਚੁੱਕੀ ਹੈ, ਤਾਂ ਕਿਸੇ ਤਰੀਕੇ ਦੀ ਕੋਈ ਰੰਜਿਸ਼ ਨਹੀਂ ਹੈ। ਪਰ ਇਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ ਕਿ ਬਾਈ ਤਰੀਕ ਨੂੰ ਬਾਈ ਤਰੀਕ ਨੂੰ ਕੈਰੋਂ ਪਿੰਡ ਕੋਲ, ਪੱਟੀ ਦੇ ਪਿੰਡ ਕੈਰੋਂ ਦੇ ਰੇਲਵੇ ਫਾਟਕ ਦੇ ਕੋਲ ਅੱਠ ਗੋਲੀਆਂ ਚੱਲਦੀਆਂ ਨੇ। ਇਹਨਾਂ ਗੋਲੀਆਂ ਦੇ ਵਿੱਚ ਸਮਰਪ੍ਰੀਤ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦਕਿ ਸੌਰਵ ਜ਼ਖਮੀ ਹੋ ਜਾਂਦਾ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਬਾਅਦ ਦੇ ਵਿੱਚ ਸੌਰਵ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਹੁਣ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੀ ਇਸ ਮਾਮਲੇ ਵਿੱਚ ਐਂਟਰੀ ਹੁੰਦੀ ਹੈ ਤੇ ਸ਼ਹਿਜ਼ਾਦ ਭੱਟੀ ਨੇ ਕਿਹਾ ਕਿ Doni Bal, ਜਿਸ ਨੇ ਇਸ ਕਤਲ ਦੀ, ਇਸ ਗੋਲੀਬਾਰੀ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਉੱਪਰ ਲਈ ਹੈ, ਉਹ ਸ਼ਹਿਜ਼ਾਦ ਭੱਟੀ ਦਾ ਮਿੱਤਰ ਹੈ। ਤਾਂ ਜ਼ਿਕਰ ਜੋ ਕੀਤਾ ਗਿਆ, ਹਾਲਾਂਕਿ ਚੇਤਾਵਨੀ ਵੀ ਜਾਰੀ ਕੀਤੀ ਗਈ ਜਿਨ੍ਹਾਂ ਵੱਲੋਂ ਮਹਿਕ ਪੰਡੋਰੀ ਦੇ ਨਾਲ ਬਦਸਲੂਕੀ ਕੀਤੀ ਗਈ, ਕੁੱਟਮਾਰ ਕੀਤੀ ਗਈ। ਤਾਂ ਸ਼ਹਿਜ਼ਾਦ ਭੱਟੀ ਦਾ ਇਹ ਕਹਿਣਾ ਸੀ ਕਿ ਜਿਨ੍ਹਾਂ ਲੋਕਾਂ ਨੇ ਮਹਿਕ ਪੰਡੋਰੀ, ਜੋ ਸਰੀਰਕ ਤੌਰ ਤੇ ਅਸਮਰਥ ਹੈ, ਉਸ ਦੇ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ, ਤਾਂ ਉਹਨਾਂ ਨੂੰ ਜਵਾਬ ਮਿਲ ਗਿਆ ਹੋਵੇਗਾ। ਹਾਲਾਂਕਿ ਇਹ ਵੀ ਕਿਹਾ ਕਿ ਇਹ ਤਾਂ ਇੱਕ ਟ੍ਰੇਲਰ ਹੈ ਕਿ ਜਿਸ ਪ੍ਰਕਾਰ ਦੀ ਬਦਸਲੂਕੀ ਕੀਤੀ ਗਈ, ਜੋ ਕੇਸਾਂ ਦੀ ਬੇਅਦਬੀ ਕੀਤੀ ਗਈ, ਦਸਤਾਰ ਦੀ ਬੇਅਦਬੀ ਕੀਤੀ ਗਈ, ਤਾਂ ਉਸ ਤੋਂ ਬਾਅਦ ਡੋਨੀ ਬੱਲ ਦੇ ਕੁਝ ਨੇੜਤਾ ਵਾਲੇ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਇਸ ਗੋਲੀਬਾਰੀ ਨੂੰ ਅੰਜਾਮ ਦਿੱਤਾ। ਹਾਲਾਂਕਿ ਸ਼ਹਿਜ਼ਾਦ ਭੱਟੀ ਦਾ ਇਹ ਵੀ ਕਹਿਣਾ ਹੈ ਕਿ ਚਾਹੇ ਜਿਹੜਾ ਪੰਡੋਰੀ ਹੈ, ਮਹਿਕ ਪੰਡੋਰੀ ਹੈ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜ਼ਰੀਏ ਸ਼ਹਿਜ਼ਾਦ ਭੱਟੀ ਦੇ ਨਾਲ ਜੁੜਿਆ ਹੋਇਆ ਸੀ, ਗੱਲਬਾਤ ਵੀ ਕਰਦਾ ਸੀ। ਤਾਂ ਹੁਣ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਦੇ ਚੱਲਦੇ ਹੋਏ ਸ਼ਹਿਜ਼ਾਦ ਭੱਟੀ ਦਾ ਇਹ ਕਹਿਣਾ ਆ ਕਿ ਹਜੇ ਹੋਰ ਵੀ ਅਜਿਹਾ ਕੁਝ ਹੁੰਦਾ ਨਜ਼ਰ ਆ ਸਕਦਾ, ਧਮਕੀ ਦਿੱਤੀ ਹੈ। ਹਾਲਾਂਕਿ ਹੁਣ ਧਮਕੀ ਤੋਂ ਬਾਅਦ ਪੁਲਿਸ ਵੀ ਅਲਰਟ ਤੇ ਜ਼ਰੂਰ ਨਜ਼ਰ ਆ ਰਹੀ ਹੈ, ਪਰ ਇੱਕ ਮਾਮਲਾ ਇੱਥੇ ਵਿਚਾਰਨਯੋਗ ਹੈ ਕਿ ਜਿੱਥੇ ਜੱਸ ਅਤੇ ਮਹਿਕ ਦੇ ਵਿਚਾਲੇ ਸੁਲਹ ਸਫਾਈ ਹੁੰਦੀ ਨਜ਼ਰ ਆਈ ਸੀ, ਇੱਕ ਵੀਡੀਓ ਸਾਹਮਣੇ ਆਈ ਸੀ, ਤਾਂ ਉਸ ਵੀਡੀਓ ਤੋਂ ਬਾਅਦ ਵੀ ਜਿਹੜਾ ਕਿ ਹੈ ਇਸ ਕਤਲ ਨੂੰ ਅੰਜਾਮ ਦਿੱਤਾ ਜਾਂਦਾ ਆ ਤੇ ਇਸ ਪ੍ਰਕਾਰ ਪਾਕਿਸਤਾਨ ਦੇ ਵਿੱਚ ਬੈਠੇ ਇੱਕ ਡੌਨ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਬਹੁਤ ਸਾਰੀਆਂ ਗਤੀਵਿਧੀਆਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸ਼ਹਿਜ਼ਾਦ ਭੱਟੀ ਵੱਲੋਂ ਪਹਿਲਾਂ ਵੀ ਕੀਤੀਆਂ ਜਾ ਚੁੱਕੀਆਂ, ਜ਼ਿੰਮੇਵਾਰੀ ਚੱਕੀ ਗਈ ਹੈ। ਤੇ ਡੌਨੀ ਬੱਲ ਨੇ ਜਿਹੜੀ ਪੋਸਟ ਪਾਈ ਤੇ ਸ਼ਹਿਜ਼ਾਦ ਭੱਟੀ ਦੀ ਐਂਟਰੀ ਤੋਂ ਬਾਅਦ ਪੁਲਿਸ ਚੌਕਸ ਜ਼ਰੂਰ ਹੈ, ਪਰ ਹੁਣ ਜਦੋਂ ਅਸੀਂ ਇਹ ਗੱਲ ਜ਼ਿਕਰ ਕਰਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਮਹਿਕ ਪੰਡੋਰੀ ਅਤੇ ਜਸ ਧਾਲੀਵਾਲ ਦੀ ਜੇ ਸੁਲ੍ਹਾ ਸਫਾਈ ਹੋ ਗਈ ਸੀ ਤਾਂ ਫਿਰ ਕਿਉਂ ਇਹ ਕਤਲ ਕੀਤੇ ਗਏ ਤੇ ਇਹਨਾਂ ਕਤਲਾਂ ਪਿੱਛੇ ਅਸਲ ਵਜ੍ਹਾ ਹੋਰ ਕੀ ਹੋ ਸਕਦੀ ਹੈ?